ਸਿੱਧੂ ਮੂਸੇਵਾਲਾ ਹੁਣਾਂ ਦੇ ਘਰ ਅੱਜ ਖੁਸ਼ੀਆਂ ਆਈਆਂ ਨੇ। ਸਿੱਧੂ ਮੂਸੇਵਾਲਾ ਦੇ ਘਰ ਨਿੱਕਾ ਵੀਰ ਪੈਦਾ ਹੋਇਆ ਹੈ। ਬਾਪੂ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਹੁਣੀ ਬਹੁਤ ਖੁਸ਼ ਨੇ ਔਰ ਸਾਡੇ ਨਾਲ ਫੋਨ ਤੇ ਸਿੱਧੂ ਮੂਸੇਵਾਲਾ ਦੀ ਮਨਪਸੰਦ ਜੋੜੀ ਹੈ। ਸਿੱਧੂ ਮੂਸੇਵਾਲਾ ਇਹਨਾਂ ਨੂੰ ਬਹੁਤ ਪਿਆਰ ਕਰਦਾ ਸੀ। ਮਨਸ਼ਿੰਦਰ ਬਲਕਾਰ ਅਣਖੀਲਾ ਸਾਹਿਬ ਹੁਣਾਂ ਦੀ ਜੋੜੀ ਤੇ ਬੀਬਾ ਗੁਲਸ਼ਨ ਜੀ ਹੁਣੀ, ਔਰ ਬਲਕਾਰ ਅਣਖੀਲਾ ਸਾਹਿਬ ਸਾਡੇ ਨਾਲ ਫੋਨ ਲਾਈਨ ਤੇ ਆ। ਮੈਂ ਜਿੰਨੀਆਂ ਵੀ ਇਹਨਾਂ ਦੀਆਂ ਪੋਸਟਾਂ ਦੇਖੀਆਂ, ਜਸਟਿਸ ਫੋਰ ਸਿੱਧੂ ਮੂਸੇਵਾਲਾ ਇਹਨਾਂ ਦੀ ਹਰੇਕ ਪੋਸਟ ਦੇ ਵਿੱਚ ਹੀ ਹੁੰਦਾ ਸੀ। ਅਣਖੀਲਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ pro punjab tv ਤੇ।
ਧੰਨਵਾਦ ਜੀ, ਪ੍ਰੋ ਪੰਜਾਬੀ ਟੀਵੀ ਵਾਲਿਆਂ ਦੇ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਖੁਸ਼ੀ ਦਾ ਦਿਨ ਹੈ ਜੀ ਅੱਜ।
ਕਿਵੇਂ ਦੇਖਦੇ ਹੋ ਅੱਜ ਖੁਸ਼ੀਆਂ ਭਰਿਆ ਦਿਨ, ਸਿੱਧੂ ਮੂਸੇਵਾਲਾ ਦੀ ਹਵੇਲੀ 'ਚ ਵੀ ਲੱਡੂ ਵੰਡੇ ਜਾ ਰਹੇ ਆ, ਬੜੇ ਚਿਰਾਂ ਬਾਅਦ ਚਿਹਰਿਆਂ ਤੇ ਰੌਣਕਾਂ ਨਜ਼ਰ ਆਈਆਂ ਸਿੱਧੂ ਦੇ ਪਰਿਵਾਰ ਦੇ।
ਬਿਲਕੁਲ ਜੀ ਬਿਲਕੁਲ, ਮੈਂ ਵੀ ਵੰਡ ਕੇ ਆਇਆ ਜੀ, ਮੈਂ ਤੇ ਗੁਲਸ਼ਨ ਵੀ ਤੇ ਜਾ ਕੇ ਲੱਡੂ ਵੰਡ ਕੇ ਆਏ ਆ, ਮਾਣ ਤਾਣ ਕਰਕੇ ਆਏ ਆ। ਜਿਹੜੇ ਉੱਥੇ ਬੈਠੇ ਹੁੰਦੇ ਨੇ, ਜੋ ਕੁਝ ਵੀ, ਜਾਣੀ ਇੰਨੀ ਖੁਸ਼ੀ ਅਸੀਂ ਦੱਸ ਨਹੀਂ ਸਕਦੇ ਜੀ, ਬਹੁਤ ਜ਼ਿਆਦਾ ਖੁਸ਼ੀਆਂ ਭਰਿਆ ਦਿਨ ਅੱਜ।
ਤੁਸੀਂ ਮੂਸੇ ਜਾ ਕੇ ਆਏ ਹੋ?
ਨਹੀਂ ਜੀ, ਅਸੀਂ ਦਰਬਾਰ ਤੇ ਗਏ ਸੀ ਆਪਣੇ ਘਰ ਦੇ, ਜਿੱਥੇ ਆਪਾਂ ਰਹਿੰਦੇ ਆ।
ਠੀਕ ਹੈ, ਠੀਕ ਹੈ। ਤੇ ਜੀ ਜੀ
ਬਾਬਾ ਜੀ ਦਰਬਾਰ ਦਰਬਾਰ ਤੇ।
ਜੀ, ਤੇ ਗੱਲ ਹੋਈ ਸਿੱਧੂ ਦੇ ਪਰਿਵਾਰ ਨਾਲ ਵੀ ਹੋਈ ਗੱਲਬਾਤ ਤੁਹਾਡੀ?
ਤੇ ਬਿਲਕੁਲ ਜੀ ਬਿਲਕੁਲ, ਤੜਕੇ ਦੀਆਂ ਹੀ ਹੁੰਦੀਆਂ ਜੀ ਗੱਲਾਂ ਤਾਂ, ਤੜਕੇ ਦੀਆਂ ਵਧਾਈਆਂ। ਜਿੰਨੇ ਚਾਹਣ ਵਾਲੇ ਨੇ ਹਵੇਲੀ ਦੇ ਵਿੱਚ, ਜਿੰਨੇ ਉੱਥੇ ਅਹਿਲਕਾਰ ਨੇ, ਸਾਡੇ ਸਾਰੇ ਭਰਾ ਨੇ, ਉਹਨਾਂ ਸਾਰਿਆਂ ਨੇ ਇਕੱਲੇ ਇਕੱਲੇ ਨੇ ਫੋਨ ਤੇ ਗੱਲ ਹੋਈ ਆ, ਮੁਬਾਰਕਾਂ ਭੇਜੀਆਂ ਨੇ ਸਾਰਿਆਂ ਨੇ।
ਹੂੰ
ਬੜੀ ਖੁਸ਼ੀ ਦੀ ਗੱਲ ਹੈ ਜੀ ਸਾਡੇ ਲਈ ਬਹੁਤ ਜ਼ਿਆਦਾ ਕਿ ਉਸ ਹਵੇਲੀ ਦੇ ਵਿੱਚ ਵਾਰਸ ਆਇਆ ਹੈ।
ਹੂੰ
ਸ਼ੁਭਦੀਪ ਸਿੱਧੂ ਛੋਟਾ ਜਿਹਾ ਬਣ ਕੇ ਵਾਪਸ ਉਹੀ ਆਇਆ ਆਪਣੇ ਛੋਟੇ ਭਰਾ ਦੇ ਰੂਪ 'ਚ, ਹੈਨਾ।
ਹੂੰ। ਕਿ ਅੱਜ ਕਿਹੋ ਜਿਹਾ ਦਿਨ ਹੈ ਤੁਹਾਡੇ ਵਾਸਤੇ, ਇਮੋਸ਼ਨਲ ਵੀ ਹੈ, ਖੁਸ਼ੀ ਵਾਲਾ ਵੀ ਹੈ?
ਬਿਲਕੁਲ ਜੀ, ਦੇਖੋ ਹੰਝੂ ਵੀ ਆਏ ਨੇ, ਪਰ ਉਹ ਖੁਸ਼ੀ ਦੇ, ਖੁਸ਼ੀ ਦੇ।
ਹੂੰ
ਅਸੀਂ ਬੜੀਆਂ ਦੁਆਵਾਂ ਹਰ ਮੇਲੇ ਤੇ ਜਿਹੜੇ ਪੀਰ ਫਕੀਰ ਦੇ ਦਰਬਾਰ ਤੇ ਜਾਂਦੇ ਸੀ, ਇਹ ਦੁਆ ਕਰਦੇ ਕਿ ਬਾਬਾ ਜੀ ਸ਼ੁਭਦੀਪ ਨੂੰ ਛੋਟਾ ਜਿਹਾ ਸਿੱਧੂ ਬਣਾ ਕੇ ਉਸ ਹਵੇਲੀ ਦੇ ਵਿੱਚ ਭੇਜ ਦਿਓ, ਬੜੀਆਂ ਵੱਡੀਆਂ ਜ਼ਿੰਮੇਵਾਰੀਆਂ ਜਿਹੜੀਆਂ ਉਹਦੀਆਂ ਰਹਿ ਗਈਆਂ ਨੇ ਉਹ ਆ ਕੇ ਆਪ ਹੀ ਸੰਭਾਲੇ।
ਹੂੰ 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 ਹੂੰ।
ਤੇ ਉਹ ਸਾਡੀਆਂ ਅਰਦਾਸਾਂ, ਸਾਡੀਆਂ ਦੁਆਵਾਂ ਪੀਰਾਂ ਫਕੀਰਾਂ ਨੇ ਪੂਰੀਆਂ ਕੀਤੀਆਂ ਜੀ। ਅੱਜ ਇਹਦੋਂ ਵੱਡਾ ਖੁਸ਼ੀ ਦਾ ਦਿਨ ਕੋਈ ਨਹੀਂ ਹੋ ਸਕਦਾ ਜੀ। ਬਾਕੀ ਗੁਲਸ਼ਨ ਜੀ ਨਾਲ ਕਰਿਓ ਗੱਲ।
ਜੀ ਜੀ, ਜ਼ਰੂਰ ਗੱਲ ਕਰਾਓ ਜੀ।
ਹੈਲੋ।
ਗੁਲਸ਼ਨ ਜੀ, ਸਤਿ ਸ਼੍ਰੀ ਅਕਾਲ, ਮੈਂ ਵਿਕਰਮ ਗੱਲ ਕਰ ਰਿਹਾ pro punjab tv ਤੋਂ। ਤੁਸੀਂ ਸੁਣ ਰਹੇ ਨੇ ਬਹੁਤ ਸਾਰੇ ਸਾਡੇ ਵਿਊਅਰਸ, ਸਿੱਧੂ ਨੂੰ ਚਾਹਣ ਵਾਲੇ ਵੀ, ਔਰ ਸਭ ਤੋਂ ਪਹਿਲਾਂ ਤਾਂ ਮੈਂ ਇਹੋ ਜਾਣਨਾ ਚਾਹੁੰਦਾ, ਬਹੁਤ ਖੁਸ਼ੀਆਂ ਭਰਿਆ ਦਿਨ ਆ, ਤੁਹਾਨੂੰ ਤਾਂ ਪੂਰੀ ਜੋੜੀ ਨੂੰ ਬਹੁਤ ਪਿਆਰ ਕਰਦਾ ਸੀ ਸਿੱਧੂ।
ਜੀ। ਜੀ ਬਿਲਕੁਲ ਕਰਦੇ ਸੀ, ਅਸੀਂ ਵੀ, ਬੇਬੇ ਬਾਪੂ ਜੀ ਵੀ ਕਰਦੇ ਨੇ, ਸਿੱਧੂ ਵੀਰਾ ਵੀ ਬਹੁਤ ਪਿਆਰ ਕਰਦੇ ਸੀ ਸਾਨੂੰ।
ਹੂੰ ਹੂੰ
ਔਰ ਅਸੀਂ ਇਹ ਹਰ ਇੱਕ ਸਟੇਜ ਤੇ ਅਸੀਂ ਬੋਲਦੇ ਵੀ ਹਾਂ, ਕਿਉਂਕਿ ਸਾਨੂੰ ਪਹਿਲਾਂ ਬਲਕਾਰ ਅਣਖੀਲਾ ਤੇ ਮਨਜਿੰਦਰ ਗੁਲਸ਼ਨ ਕਹਿੰਦੇ ਸੀ ਲੋਕ, ਅੱਜ ਸਿੱਧੂ ਦੀ ਜੋੜੀ ਕਹਿੰਦੇ ਆ।
ਹੂੰ ਹੂੰ।
ਬਿਲਕੁਲ।
ਸੋ ਦੱਸ ਨਹੀਂ ਸਕਦੇ ਜੀ ਤੁਹਾਨੂੰ ਕਿ ਕੋਈ ਸ਼ਬਦ ਹੀ ਨਹੀਂ ਹੈਗੇ, ਇੰਨੀ ਖੁਸ਼ੀ ਆ। ਔਰ ਪਹਿਲਾਂ ਤਾਂ ਵੀਰੇ ਦੀ ਫੋਟੋ, ਮਤਲਬ ਕਿ ਆਪਣੀ ਕੋਠੀ ਦੇ ਬਾਹਰ ਵੀ ਸਿੱਧੂ ਮੂਸੇਵਾਲੇ ਸਾਡੇ ਭਰਾ ਦੀ ਫੋਟੋ ਬਣੀ ਹੋਈ ਆ।
ਅੱਛਾ।
ਜੀ, ਉਹਦੇ ਤੇ ਲਿਖਿਆ ਹੋਇਆ ਵੀ ਹਲੇ ਮੁੱਕਿਆ ਨਹੀਂ।
ਅੱਛਾ, ਤੇ ਤੁਸੀਂ ਜਾ ਰਹੇ ਹੋ ਪਰਿਵਾਰ ਨਾਲ ਵੀ ਖੁਸ਼ੀਆਂ ਸਾਂਝੀਆਂ ਕਰਨ ਵਾਸਤੇ?
ਤੇ ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਜਾਵਾਂਗੇ।
ਗੱਲ ਹੋਈ?
ਔਰ ਫੋਨ ਵੀ ਆ ਰਹੇ ਨੇ ਸਾਨੂੰ, ਬੇਬੇ ਬਾਪੂ ਨੂੰ ਵੀ ਅਸੀਂ ਫੋਨ ਕੀਤਾ ਹੈ, ਮੁਬਾਰਕਾਂ ਦਿੱਤੀਆਂ ਨੇ।
ਹੂੰ। ਜੀ।
ਹਾਂ, ਤੇ ਮੈਂ ਦੱਸ ਦਿਆਂ ਕਿ ਅੱਜ ਸ਼ੋਅ ਵੀ ਆ, ਬਟ ਪਹਿਲਾਂ ਅਸੀਂ ਦਰਬਾਰ ਤੇ ਗਏ ਆ, ਸ਼ੁਕਰੀਆ ਕਰਕੇ ਆਏ ਆ ਬਾਬਾ ਜੀ ਦਾ ਵੀ ਬਾਬਾ ਜੀ ਤੁਹਾਡਾ ਧੰਨਵਾਦ, ਸਾਡੀ ਮੁਰਾਦ ਪੂਰੀ ਕਰਤੀ ਪੂਰੇ ਵਰਲਡ ਦੀ।
ਹੂੰ। ਹੂੰ।
ਵੈਸੇ ਮੈਂ ਦੱਸ ਦਿਆਂ ਕਿ ਸਾਡੀ ਇਕੱਲਿਆਂ ਦੀ ਨਹੀਂ, ਜਿੰਨੇ ਵੀ ਸਿੱਧੂ ਨੂੰ ਚਾਹਣ ਵਾਲੇ ਨੇ, ਹਰ ਇੱਕ ਨੇ ਦੁਆ ਕੀਤੀ ਆ ਉਸ ਪਰਿਵਾਰ ਲਈ।
ਜੀ ਜੀ। ਹਾਂਜੀ। ਗੁਲਸ਼ਨ ਜੀ, ਮੈਂ ਨਾ ਤੁਹਾਨੂੰ ਸੁਣ ਰਿਹਾ ਸੀਗਾ ਜਦੋਂ ਗਿੱਲ ਰੌਂਤੇ ਦਾ ਵਿਆਹ ਸੀਗਾ ਤਾਂ ਮੈਂ ਸੀ ਉੱਥੇ, ਔਰ ਉਹਨੇ ਕੁਝ ਸ਼ਬਦ ਬੋਲੇ, ਬਹੁਤ ਭਾਰੇ ਸ਼ਬਦ ਸੀਗੇ। ਉਹ ਕਹਿੰਦਾ ਕਿ ਬਲਕਾਰ ਅਣਖੀਲਾ ਤੇ ਮਨਜਿੰਦਰ ਗੁਲਸ਼ਨ ਹੋਣਾ ਦੀ ਜੋੜੀ ਮੇਰਾ ਭਰਾ ਕਹਿ ਕੇ ਗਿਆ ਸੀ ਸਿੱਧੂ ਮੂਸੇਵਾਲਾ ਕਿ ਇਹ ਪਸੰਦੀਦਾ ਜੋੜੀ ਹੈ, ਇਹ ਵਿਆਹ 'ਤੇ ਲਵਾਉਣੀ ਹੈ।
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ, ਇਹ ਸਹੀ ਗੱਲ ਹੈ। ਗਿੱਲ ਰੌਂਤੇ ਵੀਰੇ ਨੇ ਫੋਨ, ਮਤਲਬ ਕਿ ਮਾਈਕ 'ਚ ਬੋਲਿਆ ਸੀ।
ਹੂੰ। ਹੂੰ।
ਔਰ ਮੈਂ ਇੱਕ ਤੁਹਾਨੂੰ ਹੋਰ ਦੱਸ ਦਿਆਂ ਕਿ ਸਿੱਧੂ ਵੀਰਾ ਜਦੋਂ ਉਹਨਾਂ ਦੀ ਸੌਰੀ ਡੈਥ ਹੁੰਦੀ ਆ, ਉਸ ਤੋਂ 6 ਦਿਨ ਪਹਿਲਾਂ ਸਿੱਧੂ ਵੀਰਾ ਸਾਡੇ ਕੋਲ ਬਠਿੰਡੇ ਆਏ ਸੀ।
ਹਾਂਜੀ। ਜੀ ਜੀ ਜੀ, ਓਕੇ।
ਔਰ ਅਸੀਂ 4-5 ਘੰਟੇ ਬੈਠੇ ਰਹੇ ਇੱਕ ਰੂਮ 'ਚ, ਬਹੁਤ ਸਾਰੀਆਂ ਗੱਲਾਂ ਕੀਤੀਆਂ।
ਹੂੰ।
ਔਰ ਫਿਰ ਸਿੱਧੂ ਬਾਈ ਨੇ ਇਹ ਵੀ ਕਿਹਾ ਵੀ, ਮਤਲਬ ਕਿ ਉਹਨਾਂ ਦੇ ਬਰਥਡੇ ਦੀ ਗੱਲ ਹੋਈ ਸੀ ਕਿ ਬਾਈ ਆਪਾਂ ਆਪਣਾ ਖਾਣਾ ਲਾਉਣਾ ਬਰਥਡੇ ਤੇ, ਤੁਸੀਂ 11 ਜੂਨ ਨੂੰ ਫ੍ਰੀ ਹੋ?
ਜੀ। ਹੂੰ।
ਤੇ ਅਸੀਂ ਕਿਹਾ, ਇਹ ਕਹਿੰਦੇ ਯਾਰ ਸਿੱਧੂ ਤੇਰੇ ਵਾਸਤੇ ਸਾਰੀ ਜ਼ਿੰਦਗੀ ਫ੍ਰੀ ਬੈਠਣ ਨੂੰ ਤਿਆਰ ਆ। ਮੈਂ ਕੋਈ ਗੱਲ ਨੀ। ਫਿਰ ਉਹਨਾਂ ਨੇ ਕਿਹਾ, ਕਹਿੰਦੇ ਜਦੋਂ ਆਪਣੀ ਕੋਠੀ ਬਣਦੀ ਸੀ ਹਵੇਲੀ, ਤੇ ਬਹੁਤ ਲੋਕਾਂ ਦੀ ਬਣਾ ਬਾਈ ਸਿੱਧੂ ਦਾ, ਬਲਕਾਰ ਅਣਖੀਲਾ ਜੀ ਦਾ ਖਾੜਾ ਲਵਾਓ, ਅਣਖੀਲਾ ਜੀ ਦਾ।
ਹੂੰ। ਜੀ। ਹੂੰ।
ਤੋਂ ਵਿਆਹ ਤੇ ਵੀ ਲਾਉਣਾ ਸੀ, ਬਰਥਡੇ ਤੇ ਵੀ ਲਾਉਣਾ ਸੀ।
ਹੂੰ। ਹੂੰ। ਵਿਆਹ ਬਾਰੇ ਵੀ ਗੱਲਾਂ ਬਾਤਾਂ ਹੋਈਆਂ ਸੀ ਤੁਹਾਡੀਆਂ ਸਿੱਧੂ ਨਾਲ?
ਤੇ ਤਕਰੀਬਨ ਮੰਮਾ ਕੋਲ ਹੀ ਹੁੰਦੇ ਸੀ ਜਦੋਂ ਜਦੋਂ ਵੀ ਅਸੀਂ ਜਾਂਦੇ ਸੀ, ਮੈਂ ਕਹਿ ਦਿੰਦੀ ਸੀ ਮੰਮਾ ਕਰੋ, ਕਦੋਂ ਕਰੂਗਾ ਵੀਰਾ ਵਿਆਹ?
ਹੂੰ।
ਫਿਰ ਉਹ ਕਹਿ ਦਿੰਦੇ ਸੀ ਵੀ ਸਿੱਧੂ ਬੋਲ ਕਦੋਂ ਕਰੇਗਾ, ਤੁਸੀਂ ਦੱਸ ਪੁੱਛ ਲਓ ਇਹਨੂੰ, ਮੈਂ ਤਾਂ 2-3 ਵਾਰੀ ਕਹਿ ਦਿੰਦੇ।
ਹੂੰ। ਹੂੰ।
ਫਿਰ ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਸੀ। ਤਕਰੀਬਨ ਹੀ ਦੱਸਦੇ ਹੁੰਦੇ ਆ ਕਿ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਨੇ।
ਜੀ।
ਕਈ ਗੱਲਾਂ ਏਦਾਂ ਦੀਆਂ ਜਿਹੜੀਆਂ ਵੀਰੇ ਨੇ ਆਉਣ ਵਾਲੇ ਗਾਣੇ ਵੀ ਸਾਨੂੰ ਸੁਣਾ ਦਿੰਦੇ ਸੀ ਉਹ ਆਪਣੇ, ਅਸੀਂ ਵੀ ਉਹਨਾਂ ਨੂੰ ਸਾਰੇ Song ਸੁਣਾ ਦਿੰਦੇ ਸੀ।
ਜੀ ਜੀ। ਹੂੰ।
ਔਰ ਬਹੁਤ ਸਾਰੇ Song ਹੈਗੇ ਆ ਜਿਹੜਾ ਵੀਰਾ ਕਹਿੰਦਾ ਸੀ ਦੁਬਾਰਾ ਸੁਣਾਇਓ ਬਾਈ।
ਹੂੰ, ਓਕੇ। ਤੇ ਤੁਹਾਡੇ ਨਾਲ ਕੋਈ ਗੱਲਾਂ ਜਿਹੜੀਆਂ ਤੁਹਾਨੂੰ ਯਾਦ ਆਉਂਦੀਆਂ ਸਿੱਧੂ ਦੀਆਂ ਕੁਛ, ਮੈਂ ਜ਼ਰੂਰ ਚਾਹੁੰਦਾ ਕਿ ਸਾਂਝੀਆਂ ਕਰਿਓ ਗੁਲਸ਼ਨ ਜੀ।
ਹਾਂਜੀ ਜੀ ਜੀ ਜ਼ਰੂਰ। ਬਹੁਤ ਸਾਰੀਆਂ ਗੱਲਾਂ ਨੇ, ਵਿਆਹ ਤੇ ਖਾੜਾ ਏਦਾਂ ਹੋਊਗਾ, ਉੱਥੇ ਜੈਪੁਰ ਕਿਲਾ ਬੁੱਕ ਕੀਤਾ, ਇਹ ਉਹ, ਯਾਨੀ ਕਿ ਫੈਮਿਲੀ ਦੀ ਤਰ੍ਹਾਂ ਅਸੀਂ ਜਦੋਂ ਵੀ ਜਾਂਦੇ ਸੀ ਬਹੁਤ ਸਾਰੀਆਂ ਗੱਲਾਂ ਕਰਦੇ ਸੀ।
ਹੂੰ।
ਸਾਨੂੰ ਯਾਦ ਹੀ ਨਹੀਂ ਸੀ ਰਹਿੰਦਾ ਵੀ ਅਸੀਂ ਮੂਸੇ ਆਏ ਹੋਏ ਹਾਂ।
ਹੂੰ। ਹੂੰ।
ਔਰ ਮੈਂ ਇੱਕ ਹੋਰ ਤੁਹਾਨੂੰ ਬਾ ਕਮਾਲ ਗੱਲ ਦੱਸਦੀ ਹਾਂ ਸਿੱਧੂ ਵੀਰੇ ਦੀ।
ਜੀ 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 ਜੀ।
ਬਹੁਤ ਅਸੀਂ ਵੀ ਸਿੰਗਰ ਆ ਹਨਾ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦੀ, ਬਟ ਇਹ ਨਾ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ ਜੋ ਅਸੀਂ ਸਿੱਧੂ ਵੀਰੇ 'ਚ ਦੇਖਿਆ।
ਹਾਂਜੀ। ਜੀ ਜੀ।
ਕਿ ਵੀਰੇ ਨੇ ਕਈ ਵਾਰੀ ਤਿਆਰ ਹੋਏ ਹੁੰਦੇ ਸੀ, ਬਿਲਕੁਲ ਰੈਡੀ ਹੁੰਦੇ ਸੀ, ਗੱਡੀ ਸਟਾਰਟ ਖੜੀ ਹੁੰਦੀ ਸੀ ਕਿ ਉਹਨਾਂ ਨੇ ਕਿਤੇ ਜਾਣਾ ਹੁੰਦਾ ਸੀ।
ਜੀ। ਹੂੰ
ਅਸੀਂ ਫੋਨ ਕਰਨਾ, ਵੀਰੇ ਸਿੱਧੂ ਵੀਰੇ ਘਰੇ ਹੋ? ਹਾਂਜੀ ਹਾਂਜੀ ਹਾਂਜੀ, ਦੱਸੋ ਵੀਰੇ ਅਸੀਂ ਆ ਗਏ, ਚਲੋ ਆ ਜਾਓ। ਉਹਨਾਂ ਨੇ ਕਹਿਣਾ ਗੱਡੀਆਂ ਬੰਦ ਕਰ ਦਿਓ।
ਹੂੰ
ਔਰ ਉਹਨਾਂ ਨੇ 1 ਘੰਟਾ, 2 ਘੰਟੇ, 3 ਘੰਟੇ, 4 ਘੰਟੇ, ਸਾਨੂੰ ਪਤਾ ਹੀ ਨਹੀਂ ਸੀ ਲੱਗਦਾ। ਮੈਂ ਕਿਹਾ ਵੀਰੇ ਉੱਠਣਾ, ਅਣਖੀਲਾ ਸਾਹਿਬ ਚੱਲੀਏ, ਵੀਰੇ ਨੇ ਜਾਣਾ। ਉਹਨਾਂ ਨੇ ਕਿਹਾ ਨਹੀਂ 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 ਨਹੀਂ, ਕਈ ਵਾਰੀ ਕੈਂਸਲ ਹੀ ਕਰ ਦਿੰਦੇ ਸੀ, ਦੇਖੋ ਪ੍ਰੋਗਰਾਮ ਜਾਣ ਵਾਲਾ।
ਹੂੰ
ਇਸ ਤਰ੍ਹਾਂ ਦੇ ਇਨਸਾਨ ਕਦੋਂ ਨੇ ਵੀਰ ਜੀ, ਅਸੀਂ ਦਿਲੋਂ ਜਾਨ ਤੋਂ ਪਿਆਰ ਕਰਦੇ ਹਾਂ ਸਿੱਧੂ ਵੀਰੇ ਨੂੰ ਔਰ ਹਮੇਸ਼ਾ ਕਰਦੇ ਰਵਾਂਗੇ।
ਹੂੰ। ਬਹੁਤ ਸਾਰੇ ਸਿੰਗਰਾਂ ਨੂੰ ਉਹ ਸੁੱਤਿਆਂ ਪਿਆਂ ਨੂੰ ਖੜਾ ਕਰ ਗਿਆ, ਜਿਵੇਂ ਜਸਵਿੰਦਰ ਬਰਾੜ ਹੁਣੀ ਜ਼ਿਕਰ ਕਰਦੇ ਹੁੰਦੇ ਆ ਕਿ ਗਾਣੇ 'ਚ ਨਾਂ ਲਿਆ ਔਰ ਉਸ ਤੋਂ ਬਾਅਦ ਉਹਨਾਂ ਦੀ ਸੁਰਤ ਹੀ ਬਦਲ ਗਈ। ਹੋਰ ਬਹੁਤ ਸਾਰੇ ਕਲਾਕਾਰ ਆ ਜਿਹੜੇ ਜਿਨ੍ਹਾਂ ਨੂੰ ਪੈਰ ਲਵਾ ਕੇ ਗਿਆ।
ਬਿਲਕੁਲ ਭਾਈ ਜੀ, ਬਿਲਕੁਲ ਹਨਾ ਜੀ।
ਇੱਕ ਪਾਰਸ, ਉਹਦੇ ਪਿਤਾ ਜੀ ਵੀ ਕਹਿੰਦੇ ਹੁੰਦੇ ਕਿ ਇੱਕ ਪਾਰਸ ਸੀਗਾ, ਜਿਸ ਤਰ੍ਹਾਂ ਜਿਹੜਾ ਵੀ ਉਹਦੇ ਨਾਲ ਜਿਹਨੂੰ ਉਹਨੇ ਹੱਥ ਲਾਇਆ ਉਹਨੂੰ ਸੋਨਾ ਸੋਨਾ ਬਣਾ ਗਿਆ।
ਵੀਰ ਜੀ, ਮੈਂ ਤੁਹਾਨੂੰ ਦੱਸਦੀ ਹਾਂ ਕਿ ਸਿੱਧੂ ਵੀਰੇ ਦੇ ਗਲਾ ਖਰਾਬ ਹੋ ਗਿਆ ਸੀ ਹਨਾ, ਔਰ ਅਸੀਂ ਜਿਹੜੇ ਡਾਕਟਰ ਕੋਲੇ ਲੈ ਕੇ ਗਏ ਸੀ ਉਹਨਾਂ ਨੂੰ, ਉਹਨਾਂ ਨੇ ਮੈਨੂੰ 10 ਦਿਨ ਬਾਅਦ ਜਦੋਂ ਮਤਲਬ ਕਿ ਵੀਰੇ ਨੇ 2-3 ਵਾਰੀ ਉਹਨਾਂ ਤੋਂ ਮੈਡੀਸਨ ਲਈ, ਉਹਨਾਂ ਦਾ ਗਲਾ ਬਿਲਕੁਲ ਠੀਕ ਹੋ ਗਿਆ।
ਜੀ ਜੀ ਹਾਂਜੀ। ਹਾਂਜੀ। ਜੀ।
ਫਿਰ ਅਸੀਂ ਖੁਦ ਵੀ ਉਹਨਾਂ ਨੇ ਪਰਚੀ ਸੈਂਡ ਕਰ ਦੇਣੀ ਤੇ ਅਸੀਂ ਮਤਲਬ ਕਿ ਮੈਡੀਸਨ ਲੈ ਕੇ ਖੁਦ ਜਾਣਾ, ਮੂਸੇ ਦੇ ਕੇ ਆਉਣਾ ਹਨਾ।
ਜੀ। ਹੂੰ।
ਡਾਕਟਰ ਨੇ ਇਹ ਗੱਲ ਕਹੀ ਆ ਕਿ ਉਹ ਬੰਦਾ ਜਿਹੜਾ ਕਹਿੰਦੇ ਮਨਜਿੰਦਰ ਵੀਰੇ ਕੀ ਹਾਲ ਆ, ਕਹਿੰਦੇ ਬੇਟਾ, ਤੇ ਉਹ ਡਾਕਟਰ ਲੋਕ ਨੇ ਉਹ ਬਹੁਤ ਘੱਟ ਸੁਣਦੇ ਨੇ।
ਜੀ ਜੀ ਜੀ। ਹੂੰ
ਉਹ ਕਹਿੰਦੇ ਵੀ ਕੀ ਹਾਲ ਆ ਤੇ ਕੁੜੀਏ ਤੇਰੇ ਭਰਾ ਦਾ? ਮੈਂ ਕਿਹਾ ਜੀ ਬਿਲਕੁਲ ਠੀਕ ਨੇ, thank you so much. ਮੈਂ ਕਿਹਾ ਵੀ ਸਾਡੀ ਇੱਜ਼ਤ ਰਹਿ ਗਈ, ਅਸੀਂ ਬੜੇ ਮਾਣ ਨਾਲ ਲੈ ਕੇ ਆਏ ਸੀ ਤੁਹਾਡੇ ਕੋਲੇ।
ਹੂੰ ਹੂੰ।